ਬੀਰੋ ਕੋਈ ਨਿੰਦਿਆ ਚੁਗਲੀ ਨਹੀਂ ਕਰਨ ਆਇਆ ਮੈਂ ਇੱਥੇ ਕਿਸੇ ਦੀ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਆਪਾਂ ਇਹ ਤੋਂ ਪਹਿਲਾਂ ਕਾਫੀ ਵਾਰ ਉਮੀਦਾਂ ਰੱਖੀਆਂ ਪਰ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੋਈਆਂ ਤੁਸੀਂ ਦੇਖ ਲਓ ਜਦੋਂ ਪੋਸਟਰ ਛਾਪਿਆ ਜਾਂਦਾ ਹੈ ਚੋਣਾਂ ਦਾ ਉਹਦੇ ਤੇ ਲਿਖਿਆ ਹੁੰਦਾ ਉਮੀਦਵਾਰ ਮਲਜੀਤੋ ਤੁਸੀਂ ਉਮੀਦ ਰੱਖਣੀ ਐ ਕਿ ਸਾਡੀ ਇਹ ਉਮੀਦ ਪੂਰੀ ਕਰੂਗਾ ਤਾਂ ਜਿੰਨੇ ਵੀ ਉਮੀਦਵਾਰ ਆਏ ਉਹਨਾਂ ਨੇ ਥੋਡੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ ਆਪਣੇ ਪਰਿਵਾਰਾਂ ਦੀਆਂ ਜ਼ਰੂਰ ਕਰ ਲਈਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਜ਼ਰੂਰ ਕਰ ਲਈਆਂ ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ 5 ਸਾਲ ਇੱਧਰ ਹੱਕ ਲੋ 5 ਸਾਲ ਇੱਧਰ ਹੱਕ ਲੋ ਹੁਣ ਮੈਂ ਇੱਧਰ ਆ ਗਿਆ ਜੀ ਹੁਣ ਮੈਨਾਂ ਇੱਧਰ ਆਓ ਹੁਣ ਮੈਂ ਇੱਧਰ ਆ ਗਿਆ ਜੀ ਹੁਣ ਮੈਨਾਂ ਇੱਧਰ ਆਓ ਹੁਣ ਮੈਂ ਆਹ ਬਣ ਗਿਆ ਜੀ ਮੇਰੇ ਪੋਸਟਰ ਲਾਓ ਹੁਣ ਮੈਂ ਉਹ ਬਣ ਗਿਆ ਜੀ 10 ਬੱਸਾਂ ਪਰ ਕੇ ਲਿਆਓ ਲੋਕਾਂ ਨੂੰ ਤਾਂ ਖਰਚੇ ਦਾ ਘਰ ਹੀ ਹੁੰਦੇ ਨੇ ਇਹ ਸਾਰੇ ਕਿੱਥੋਂ ਭਰਨ ਬੱਸਾਂ ਚਲੋ ਜੇ ਮਿਹਨਤੀ ਕੁਝ ਵਲੰਟੀਅਰ ਹੁੰਦੇ ਨੇ ਉਮੀਦ ਹੁੰਦੀ ਆ ਉਹਨਾਂ ਨੂੰ ਵੀ ਕੋਈ ਗੱਲ ਨਹੀਂ ਜਿੱਦੇ ਕਹਿੰਦੇ ਛਾਂ ਹੁਣ ਧੁੱਪੇ ਆ ਜਿੱਦੇ ਕਹਿੰਦੇ ਛਾਂ ਆਈ ਤਾਂ ਸਾਨੂੰ ਵੀ ਛਾਵੇਂ ਜਾਣ ਦਾ ਮੌਕਾ ਮਿਲੂ ਨਾ ਕੰਮ ਕਰਾਉਣ ਨੂੰ ਬੱਸਾਂ ਭਰਾਉਣ ਨੂੰ ਨਾਰੇ ਲਵਾਉਣ ਨੂੰ ਵਲੰਟੀਅਰ ਤੇ ਵਰਕਰ ਤੇ ਜਦੋਂ ਛਾਵੇਂ ਜਾਣ ਦਾ ਟਾਈਮ ਆਉਂਦਾ ਉਦੋਂ ਸਾਡੇ ਪੁੱਤ ਭਤੀਜੇ ਸਾਲੇ ਜੀਜੇ ਆਪਦੇ ਰਿਸ਼ਤੇਦਾਰ ਸਾਰੇ ਬਸ ਉਦੋਂ ਨਹੀਂ ਕੋਈ ਇਸੇ ਕਰਕੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਟੁੱਟੇ ਆ ਜਦੋਂ ਡੇਡ ਡੇਡ ਕਰੋੜ ਦੀਆਂ ਗੱਡੀਆਂ ਜਾਂਦੇ ਆ ਤਾਂ ਉਮੀਦਵਾਰ ਡੇਡ ਡੇਡ ਕਰੋੜ ਦੀ ਗੱਡੀ 'ਚ ਜਦੋਂ ਜਾਂਦੇ ਆ ਤੁਹਾਡੇ ਐਮ ਐਲ ਏ ਤੁਹਾਡੇ ਤੁਹਾਡੇ ਐਲਓ ਪੀ ਤਾਂ ਜਿਹੜੇ ਲੋਕ ਨੇ ਵਰਕਰ ਵਲੰਟੀਅਰ ਨੂੰ ਕਹਿੰਦੇ ਯਾਰ ਸਾਡਾ ਕੀ ਕਸੂਰ ਹੈ ਅਸੀਂ ਸਾਈਕਲ ਸਕੂਟਰ ਤੇ ਫਿਰਦੇ ਆ ਇਹ ਸਾਡੇ ਕਰਕੇ ਆਪ ਇਹ ਡੇਡ ਡੇਡ ਕਰੋੜ ਦੀਆਂ ਗੱਡੀਆਂ ਤੇ ਫਿਰਦੇ ਨੇ ਬੀਰੋ ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕਰਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ ਮੈਂ ਕਿਹ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ ਕੱਲੇ ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ ਇਹ ਭਗਵਾਨ ਜੀ ਤਾਂ 4500 ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ ਤੇ ਵੀ ਆਪਣੀ ਕਲਾ ਨਾਲ ਆਪਣੀ ਕੀਰਤ ਨਾਲ ਕਾਮਯਾਬ ਹੋਣਾ ਕੋਈ ਮਾਰੀ ਗੱਲ ਹੈ ਜੀ ਉਥੋਂ ਉੱਠ ਕੇ ਆਏ ਪਿੰਡਾਂ ਚੋਂ ਆਪਣੀ ਕਲਾ ਨਾਲ ਭਾਗ ਰੱਬ ਨੇ ਜੋ ਦਾਤ ਬਖਸ਼ੀ ਥੋੜੀ-ਬਹੁਤ ਉਹਦੇ ਨਾਲ ਪੂਰੀ ਦੁਨੀਆ ਚ ਮਸ਼ਹੂਰੀ ਖੱਟੀ ਇਹ ਮਾਰੀ ਗੱਲ ਹੈ ਜੀ ਕੋਈ ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾਰੀ ਗੱਲ ਹੈ ਜੀ ਇਹ ਸਾਨੂੰ ਕਹਿੰਦਾ ਬਾਜਵਾ ਇਹ ਕਿੱਥੋਂ ਆ ਗਿਆ ਇਹ ਜਾ ਮਟੀਰੀਅਲ ਤੇ ਦੂਜਾ ਸੁਖਬੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅਸੀਂ ਕਾ ਕੀਤੇ ਕੀਨੇ ਆ ਭਾਈ ਤੁਸੀਂ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜਦੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸਾਇਪੇ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫੇਰ ਆ ਇਹਨਾਂ ਦੀ ਬੋਲੀ ਆ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਾ ਜੀ ਕਹਿੰਦੇ ਐਵੇਂ ਕਿਵੇਂ ਆ ਗਿਆ ਅਸੀਂ ਜਿੱਤਦੇ ਹੁੰਨੇ ਆ ਫਿਰ ਮੈਂ ਕਹਿੰਦਾ ਸੀ ਮੈਂ ਕਿਹਾ ਮਿਸਟਰ ਬਾਜਵਾ ਅੱਖਾ ਚੱਕਾ ਭਾਵੇਂ ਗੱਲ ਕਰ ਹੁਣ ਮੈਂ ਕੀ ਕਰਾਂ ਬਈ ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭ੍ਰੂਣ ਹੱਤਿਆ ਕਰਤੀ ਮੇਰਾ ਕੀ ਕਸੂਰ ਐ ਤੇ ਬਈ ਤੇ ਤੁਸੀਂ ਬਣ ਕੇ ਵੱਡੇ ਰਜਵਾੜੇ ਪਰ ਸਾਨੂੰ ਇਸ ਗੱਲ ਤੇ ਮਾਣ ਹੈ ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ ਅਸੀਂ ਦੀਵਾਲੀ ਤੋਂ 1 ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕਟ ਖਾਂਦੇ ਸੀ ਸੋਨੇ ਦੇ ਬਿਸਕਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕਟਾਂ ਦਾ ਕੰਮ ਕੌਣ ਕਰਦੇ ਸੀ ਹੱਦ ਦਾ ਕਿਸੇ ਨੂੰ ਬੰਦਾ ਹੀ ਨਹੀਂ ਸਮਝਦਾ ਯਾਰ ਫਲਾਨਾ ਖੱ쩌ਰ ਐ ਫਲਾਨਾ ਅਰਬੀ ਕੋੜਾ ਐ ਫਲਾਨਾ ਆ ਇਹਨਾਂ ਕੋਲ ਇਹ ਤੋਂ ਬਿਨਾ ਕੰਮ ਗੱਲ ਹੀ ਕੋਈ ਨਹੀਂ ਹਲਤੇ ਪਰਮਾਤਮਾ ਵੀ ਦੇਖਦਾ ਹੈ ਰੱਬ ਦੇਖਦਾ ਹੈ ਵੀ ਭਾਈ ਤੱਕਾ ਕਿੱਥੇ ਹੋਈ ਜਾਂਦਾ ਉਹ ਬਹੁਤ ਬਲਵਾਨ ਹੈ ਸਭ ਨਿਗਾ ਉਹਦੀ ਸਾਡੇ ਕਹਿੰਦਾ ਇੰਨੇ 32 ਤੇ 30 ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਸੰਪਰਕ 'ਚ ਨੇ ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ ਇੱਕ ਕੋਈ ਘਰ ਹੈ ਪੰਜਾਬ 'ਚ ਜੀਦੇ ਤਹਾਂ ਵਾਲੀ ਮੰਜ਼ਲ ਤੇ ਭਾਜਪਾ ਦਾ ਝੰਡਾ ਥੱਲੇ ਵਾਲੀ ਦੇ ਕਾਂਗਰਸ ਦਾ ਗਲਤੀ ਨਾਲ ਕੋਈ ਵੀ ਪੌੜੀ ਤਹਾਂ ਥੱਲੇ ਹੋ ਗਿਆ ਪਾਰਟੀ ਬਦਲ ਜੂ ਸਾਨੂੰ ਸਿਖਾਉਨੇ ਹੋ ਸਾਨੂੰ ਵਫਾਦਾਰੀਆਂ ਸਿਖਾਉਨੇ ਹੋ ਸਾਨੂੰ ਬੇਸ਼ਕਤੀਆਂ ਸਿਖਾਉਨੇ ਹੋ ਅਸੀਂ ਆਪਣੀ ਮਿਹਨਤ ਨਾਲ ਆਏ ਹੋਇਆ ਇੱਥੇ ਅਸੀਂ ਲੋਕਾਂ ਚ ਗਏ ਹੋਏ ਆ ਅਸੀਂ ਲੋਕਾਂ ਚੋਂ ਆਏ ਹੋਏ ਆ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ ਸਾਨੂੰ ਨਾ ਸਿਖਾਓ ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨ ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਹੈ ਲੀਡਰਾਂ ਦਾ ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ ਜਿਵੇਂ ਸੁਖਵੀਰ ਬਾਦਲੇ ਹੁਣ ਵਿਚਾਰਾ ਹੁਣ ਕੀ ਕਰੇ ਹੁਣ ਜਿੰਨੀ ਕਾਕ ਲੈ ਉਹਨੇ ਕੋ ਬੋਲ ਪਿੰਦਾ ਉਹ ਹਨਾ ਇੱਕ ਤਾਂ ਹੁੰਦਾ ਮੰਦ ਬੁੱਧੀ ਚਲ ਮੰਦ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਉਹਨਾਂ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ ਆਪਾਂ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆਂ ਨਾਨ ਬਿਡਿਕਲ ਬੈਕਗਰਾਉਂਡ ਤੋਂ ਆਏ ਹੋਏ ਆ ਮੋਬਾਈਲ ਠੀਕ ਕਰ ਲਾਂਗੇ ਕੋਈ ਹੋਰ ਕੰਮ ਕਰ ਲਾਂਗੇ ਖੇਤੀ ਕਰ ਲਾਂਗੇ ਆ ਲੀਡਰਾਂ ਜਾਂਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ ਇਹ ਨਵੀਂ ਕਿਸਮ ਦੇ ਬੇਰੁਜ਼ਗਾਰੀ ਪੈਦਾ ਹੋ ਗਏ ਮੈਨੂੰ ਹੋਰ ਸਿਆਪਾ ਪਿਆ ਪਿਆ ਹੁਣ ਨਾ ਆਏ ਇਹਨਾਂ ਦਾ ਕੀ ਕਰੀਏ ਹੁਣ ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ ਕਹਿੰਦੇ ਸਾਨੂੰ ਜਿਤਾਓ ਕਿਉਂ ਮੈਂ ਜਿਤਾਈਏ ਲੋਕ ਜਿਤਾਉਣਗੇ ਮੈਂ ਜਿਤਾਉਣਾ ਨਹੀਂ ਲੋਕਾਂ ਕੋਲ ਜਾਂਦੇ ਨੇ ਲੋਕ ਛੇਤਰ ਕੱਢਦੇ ਨੇ ਮੂਰੋ ਆਜੋ ਕਹਿੰਦੇ ਤੁਹਾਨੂੰ ਹੀ ਡੀਕਦੇ ਸੀ ਆਹ ਰੋਡ ショਅ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ ਇੱਕ ਤਾਂ ਮੈਨੂੰ ਇਹਨੇ ਸਮਝ ਆਉਂਦੀ ਪੰਜਾਬ ਕੀ ਤੋਂ ਬਚਾਈਏ ਇਹਦੇ ਤਾਂ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੇ ਹੋਣੀ ਉਹਦੇ ਉੱਤੇ ਛਤਰੀ ਲਾ ਰੱਖੀ ਐ ਜੀਪ ਜੀ ਤੇ ਵੀ ਕਿਤੇ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ ਲੈ ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਐ ਪੰਜਾਬ ਦੇ ਵਿੱਚ ਜੇ ਕਹਿੰਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ ਟੈਂਪਰੇਚਰ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਜਦੋਂ 30 ਡਿਗਰੀ ਹੋਇਆ ਉਦੋਂ ਦੱਸਿਓ 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ ਇਹ ਨਹੀਂ ਜਿੰਨੇ ਚਿਰ ਚੇਹੇ ਤਿਆਰ ਹੁੰਦੇ ਆ ਉਹਨੇ ਚ ਜੇ ਮੈਂ 15 ਪਿੰਡ ਕੱਢ ਦੇਣਾ ਕਿਉਂਕਿ ਅਸੀਂ ਕਹਿੰਦਾ ਥੱਕੜਾ ਮੈਨੂੰ ਪੱਤਰਕਾਰ ਕਹਿੰਦੇ ਆਪ ਇਤਨੀ ਉਚਾਈ ਪਰ ਚਲੇ ਗਏ ਹੈ ਮੈਂ ਕਿਹਾ ਅੱਛਾ ਜੀ ਡਰ ਨਹੀਂ ਲੱਗਦਾ ਆਪਕੋ ਮੈਂ ਕਿਹਾ ਕਿਸ ਬਾਤ ਦਾ ਕਈ ਨੀਚੇ ਆ ਗਏ ਤੋ ਮੈਂ ਕਿਹਾ 40 40 ਫੁੱਟ ਡੂੰਗੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹੋਇਆ ਥੱਲੇ ਤਾਂ ਪਾਣੀ ਹੈ ਓਦੋਂ ਬਾਅਦ ਥੱਲੇ ਤਾਂ ਦੱਸੋ ਕਿੱਥੇ ਜਾਈਏ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਤੋਂ ਡਰ ਲੱਗਦਾ ਬਸ ਉਹਦੀ ਛਤਰਛਾਇਆ ਦੱਲੇ ਸੋ ਇਹ ਰੋਜ਼ ਕਰਦੇ ਆ ਇਹ ਕਦੇ ਆਪਦੇ ਬੌਸ ਤੋਂ ਡਰਦੇ ਆ ਕਦੇ ਇਹਨਾਂ ਦਾ ਕੋਈ ਪੁੱਲ ਪੁੱਛਦਾ ਹੈ ਨਹੀਂ ਮੈਂ ਦੇਖਿਆ ਹੋਇਆ ਇਸ ਨਾ ਸਿਸਟਮ ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਠੀਕ ਆ ਉਹੀ ਤੁਰੇ ਫਤ ਰਹਿੰਦੇ ਆ ਇੱਧਰ ਨੂੰ ਲੰਘੇ ਇੱਧਰ ਨੂੰ ਲੰਘੇ ਸੋ ਵੀਰੋ ਆ ਹੁਣ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ ਉੱਥੋਂ ਵਾਲਾ ਚੱਕ ਕੇ ਬਠਿੰਡੇ ਵਾਲਾ ਚੱਕ ਕੇ ਲੁਧਿਆਣੇ ਮਾਰਿਆ ਸੰਘਰੂਰ ਵਾਲਾ ਚਾਕੇ ਆਨੰਦਪੁਰ ਸਾਹਿਬ ਮਾਰਿਆ ਖਡੂਰ ਸਾਹਿਬ ਵਾਲਾ ਚਾਕੇ ਸੰਘਰੂਰ ਮਾਰਿਆ ਇਹਨੂੰ ਆਪਸ ਵਿੱਚ ਹੀ ਨਹੀਂ ਪਤਾ ਲੱਗਾ ਕਿਧਰੋਂ ਕਿਹਨੂੰ ਕੀ ਕਰੀਏ ਬਈ ਲੋਕਲ ਬੰਦੇ ਆ ਦੇਖੋ ਹੁਣ ਸ਼ਹਿਰੀ ਕਲਸੀ ਤੁਹਾਡਾ ਆਪਣਾ ਜਵਾਬ ਹੈ ਤੁਹਾਡਾ ਆਪਣਾ ਪੁੱਤ ਹੈ ਜਦੋਂ ਮਰਜ਼ੀ ਜਾ ਕੇ ਕਰੇ ਕੰਮ ਕਰਾ ਲਿਓ ਇਸ ਤੋਂ ਪਹਿਲਾਂ ਦੇਖੋ ਤੁਹਾਡਾ ਗੁਰਦਾਸਪੁਰਿਆਂ ਦਾ ਬਹੁਤ ਠੀਕ ਕਰਨ ਦਾ ਬਹੁਤ ਵਧੀਆ ਮੌਕਾ ਹੈ ਮੇਰੀ ਗੱਲ ਮੰਨ ਲਓ ਮੇਰੇ ਬੱਤੀ ਦੰਦ ਨੇ ਗੱਲਾਂ ਮੇਰੀਆਂ ਸੱਚੀਆਂ ਹੋ ਜਾਂਦੀਆਂ ਨੇ ਆਹ ਸਹੀ ਕਰਨ ਦਾ ਮੌਕਾ ਹੈ ਨਹੀਂ ਥੋਡੇ ਬਾਰੇ ਐਂ ਕਹਿਣ ਲੱਗੇ ਗੁਰਦਾਸਪੁਰਿਆਂ ਦਾ ਕੀ ਹੈ ਜਿਹੜਾ ਮਰਜ਼ੀ ਖੜਾ ਕਰ ਦੋ ਵੋਟਾਂ ਪਾਈ ਦਿੰਦੇ ਨੇ ਇਸ ਤੋਂ ਪਹਿਲਾਂ ਪਾਪਾ ਬੰਬੇ ਵਾਲਾ ਇੱਕ ਪਹਿਲਾਂ ਬਨੋਦ ਕੰਨਾ ਲੈ ਲਿਆ ਸੀ ਉਸ ਤੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ ਉਹਨੇ ਪਤੰਦਰ ਨੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ ਚਾ ਕੋਈ ਕਿਤੇ ਨੱਕਰ ਨਾਲ ਕਲਵਾਇਆ ਹੋਵੇ ਸੋ ਹੁਣ ਮੌਕਾ ਹੈ ਆਪਦੇ ਜਵਾਕ ਨੂੰ ਵੋਟਾਂ ਪਾਓ ਮੇਰੀ ਹੱਥ ਬਨ ਕੇ ਬੇਨਤੀ ਹੈ ਆਪ ਤੇ ਲੋਕਲ ਜਵਾਕ ਨੂੰ ਵੋਟਾਂ ਪਾਓ ਤਾਂ ਕਿ ਉਹ ਜਿਹਨੇ ਜਿਹਨੇ ਥੋੜਿਆਂ ਜਿਹਨੇ ਥੋੜੇ ਵਰਗੀ ਜ਼ਿੰਦਗੀ ਥੋੜੇ ਵਰਗੀ ਗਰੀਬੀ ਹੰਡਾਈ ਹੋਈ ਆ ਉਹਨੂੰ ਵੋਟਾਂ ਪਾਓ ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਬੁਰਾ ਹਾਲ ਹੈ ਇੱਥੇ ਜਿਹੜਾ ਕੱਲੀ ਕੱਲੀ ਗਲੀ ਜਾਣਦਾ ਹੈ ਜਿਹੜਾ ਕੱਲਾ ਕੱਲਾ ਸੀਵਰੇਜ ਦਾ ਟੱਕਣ ਜਾਣਦਾ ਉਹਨੂੰ ਵੋਟਾਂ ਪਾਓ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਬੰਬੇ ਵਾਲਿਆਂ ਤੋਂ ਸੋਵੀਰੋ ਮੈਂ ਵੀ ਕਲਾਕਾਰ ਸੀ ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਆ ਕਲਾਕਾਰੀ ਛੱਡ ਕੇ ਆ ਗਿਆ ਉਹ ਤੋਂ ਬਾਅਦ ਫੇਰ ਕਰੀ ਜਾਵਾਂ ਨਾ ਇਹ ਜਿਹੜੀ ਰਾਜਨੀਤੀ ਹੈ 9 ਤੋਂ 5 ਵਾਲੀ ਗੇਮ ਨਹੀਂ ਹੈਗੀ ਇਹ ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜਾਏ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾਣਾ ਹੈ ਜੀ ਜ਼ਰੂਰੀ ਸਾਨੂੰ ਡਾਕਟਰ 'ਚ ਉੱਥੇ ਹਸਪਤਾਲ ਦਾਖਲ ਕਰਾਓ ਇਹ ਤਾਂ ਸੇਵਾ ਹੈ ਜੀ ਸੇਵਾ ਕਰ ਰਹੇ ਹਾਂ ਪੈਸੇ ਕਮਾਉਣ ਨਹੀਂ ਆਇਆ ਮੈਂ ਅਸੀਂ ਪੈਸੇ ਕਮਾਉਣ ਨਹੀਂ ਆਏ ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਵਾ ਲੈਂਦੇ ਪੈਸੇ ਕਮਾਉਣੇ ਹੁੰਦੇ ਬਹੁਤ ਟੀਵੀਆਂ ਚੋਂ ਲਫਟਰ ਸ਼ੋਹਾਂ ਚੋਂ ਕਮਾ ਲੈਂਦੇ ਪਰ ਮੈਂ ਵੀ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਹੀ ਅੱਗ ਬੁਝੀ ਜਾਂਦੀ ਹੈ ਤੂੰ ਕਦ ਕਿਵੇਂ ਹਸਾਏਂਗਾ ਆ ਜਾ ਆਪਾਂ ਕਰੀਏ ਠੀਕ ਪੰਜਾਬ ਨੂੰ ਆਪਣੀ ਯੋਗਦਾਨ ਤਾਂ ਪਾ ਦਈਏ ਚੱਲ ਪਰ ਤੁਸੀਂ ਮਾਣੀ ਇੰਨਾ ਸਤਿਕਾਰ ਦੇਤਾ ਪਹਿਲਾਂ ਮੈਨੂੰ ਐਮਪੀ ਬਣਾਇਆ ਦੋ ਵਾਰੀ ਸੰਗਰੂਰ ਤੋਂ ਉਹ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸਾਰੇ ਜਾਨਵਰ ਭੱਜਣ ਲੱਗੇ ਇੱਕ ਚਿੜੀ ਛੱਪੜ ਦੇ ਵਿੱਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਫੇਰ ਛੱਪੜ 'ਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਸਾਰੇ ਜਾਨਵਰ ਬਾਕੀ ਹੱਸਣ ਲੱਗੇ ਕਹਿੰਦੇ ਚਿੜੀਏ ਭੋਲੀ ਐ ਇਹ ਜੰਗਲ ਦੀ ਅੱਗ ਹੈ ਤੇਰੀ ਚੁੰਝ ਦੀ ਪਾਣੀ ਨਾਲ ਨਹੀਂ ਬੁਝਣੀ ਭੱਜਣ ਵੀ ਕਰ ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਜੰਗਲ ਦੀ ਅੱਗੇ ਮੇਰੀ ਚੁੰਝ ਦੇ ਪਾਣੀ ਨਾ ਬੁਝਣੀ ਨਹੀਂ ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਂ ਤਮਾਸ਼ਾ ਦੇਖ ਕੇ ਭੱਜਣ ਵਾਲਿਆਂ ਚ ਹੋਊਗਾ ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਹੋਊਗਾ ਆਹ ਫਰਕ ਆਹ ਫਰਕ ਆਓ ਆਪ ਇਕੱਠੇ ਹੋ ਕੇ ਪੰਜਾਬ ਠੀਕ ਕਰੀ ਐਡੀ ਕਿਹੜੀ ਗੱਲ ਆ ਯਾਰਾ ਆਪਣਾ ਆਪਣਾ ਵਤਨ ਜੇ ਆਪਣੇ ਘਰ ਚ ਕੋਈ ਗੰਦ ਪੈ ਜਾਏ ਆਪਾਂ ਹੀ ਠੀਕ ਕਰਦੇ ਆ ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰਕੇ ਜਾਂਦਾ ਨਾ ਤੁਸੀਂ ਇਹ ਨਾ ਸੋਚੋਗੇ ਆਪਣੇ ਪੰਜਾਬ ਨੂੰ ਕੋਈ ਬਾਈਡਨ ਆ ਕੇ ਠੀਕ ਕਰੂਗਾ ਜਾਂ ਕਲਿੰਟਨ ਆ ਕੇ ਠੀਕ ਕਰੂਗਾ ਆਪਾਂ ਨੂੰ ਕਰਨਾ ਪੈਣਾ ਆਪਦੇ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਉਂਦੀ ਆਪਾਂ ਨੂੰ ਹੀ ਠੀਕ ਕਰਨਾ ਪੈਣਾ ਪੰਜਾਬ ਔਰ ਆਪਾਂ ਕਰਾਂਗੇ ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ ਮੈਂ ਕਹਿੰਦਾ ਮੇਰੇ ਬਰਾਬਰ ਲੱਗੋ ਮੈਂ ਤੁਹਾਨੂੰ ਪੰਜਾਬ ਨੂੰ ਆ 6 ਮਹੀਨੇ 7-8 ਮਹੀਨੇ ਹੁਣ ਤਾਂ ਰੰਗ ਜੇ ਦਿਖਣ ਤਾਂ ਲੱਗੇ ਨਾ 43000 ਨੌਕਰੀਆਂ ਦੇਤੀਆਂ ਇੱਕ ਬੰਦਾ ਕਹਦੇ 1 ਰੁਪਿਆ ਵੀ ਲੱਗਿਆ ਹੋਵੇ ਨੌਕਰੀ ਦਾ 1 ਰੁਪਿਆ ਕੋਈ ਪਟਵਾਰੀ ਲੱਗਿਆ ਕੋਈ ਪੁਲਿਸ ਇਨਸਪੈਕਟਰ ਲੱਗਿਆ ਨੇ ਕੁੜੀਆਂ ਜੱਜ ਵੀ ਲੱਗਿਆ ਨੇ ਕੁੜੀਆਂ 1 ਰੁਪਿਆ ਕਹਦੇ ਸਾਬਤ ਕਰਦੇ 1 ਰੁਪਿਆ ਫਿਰ ਪਾਣੀ ਨਹਿਰਾਂ ਦਾ ਪਾਣੀ ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਨਮੀਆਂ ਕੱਸੀਆਂ ਬਣਾ ਰਹੇ ਆਂ ਅੰਡਰਗਰਾਊਂਡ ਪਾਈਪਾਂ ਪਾ ਰਹੇ ਆਂ ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਹੈ ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ 4 400 5 500 6 600 ਫੁੱਟ ਤੇ ਪਾਣੀ ਚਲਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਦੇ ਤਿੰਨੋਂ ਦਰਜੇ ਹਵਾ ਦਾ ਪਾਣੀ ਦਾ ਤੇ ਧਰਤੀ ਆਪਾਂ ਕਹਿਮੀ ਨਹੀਂ ਰੱਖ ਸਕੇ ਹੁਣ ਰੱਖਾਂਗੇ ਵੀਰੋ ਮੈਂ ਇੱਕ ਬੇਨਤੀ ਕੀਤੀ ਸੀ ਅੱਜ ਵੀ ਕਰਕੇ ਜਾਨਾ ਮੈਂ ਬੇਨਤੀ ਕੀਤੀ ਸੀ ਪੂਸਾ 44 ਜਿਹੜੀ ਹੈ ਨਾ ਪੂਸਾ 44 ਇਹ ਇਹ ਕਿਸਮ ਨਾ ਬੀਜਿਓ ਕਿਉਂਕਿ ਇਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਇਹਦੀ ਪ੍ਰਾਲੀ ਵੀ ਜ਼ਿਆਦਾ ਹੁੰਦੀ ਹੈ ਤੇ ਪੀਆਰ 126 ਪੀਆਰ 127 ਪੀਆਰ 128 ਪੀਆਰ 129 ਪੀਆਰ 130 ਇਹ ਆਪਣੀ ਖੇਤੀਬਾੜੀ ਯੂਨੀਵਰਸਿਟੀ ਨੇ ਕੱਢਿਆ ਨੇ ਨਵੀਆਂ ਜਿਹੜੇ ਬੀਜ ਆਪਣਾ ਲੁਧਿਆਣੇ ਆਂ ਬੀਜੋਗੇ ਦਾਣਾ ਦਾਣਾ ਚੱਕਾਂਗੇ ਔਰ 48 ਘੰਟਿਆਂ ਤੋਂ ਕੀ 24 ਘੰਟਿਆਂ 'ਚ ਹੀ ਪੇਮੈਂਟ ਹੋਊਗੀ ਮੈਂ ਬੇਨਤੀਆਂ ਕੀਤੀ ਸੀ ਬਹੁਤ ਵੱਡੇ ਅਖਬਾਰ ਨੇ ਦੇਸ਼ ਦੇ ਅੰਗਰੇਜ਼ੀ ਦੇ ਅਖਬਾਰ ਨੇ ਟਾਈਮਜ਼ ਆਫ ਇੰਡੀਆ ਨੇ ਫਰੰਟ ਪੇਜ ਲਾਇਆ 10 ਦਿਨ ਪਹਿਲਾਂ ਕਿ ਇੱਕ ਬੇਨਤੀ ਤੇ 33% ਲੋਕਾਂ ਨੇ ਜਿਹੜੀ ਪੂਸਾ 44 ਨਹੀਂ ਬੀਜੀ ਉਥੇ 26 ਬੀਜੀ ਵੀਰੋ 477 ਕਰੋੜ ਰੁਪਏ ਦਾ ਬਿਜਲੀ ਦਾ ਬਚ ਗਿਆ ਤੇ 5 ਬਿਲੀਅਨ ਕਯੂਬਿਕ ਮੀਟਰ ਪਾਣੀ ਬਚ ਗਿਆ ਥੱਲੇ ਧਰਤੀ ਚ ਆ ਇਹਨਾਂ ਦਾ 33% ਨਾਲ ਹੁਣ ਜਾਰੀ ਕਰਤਾ ਲਿਸਟ ਰੋਸਟਰ ਬਣਾਤਾ 15 ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਚ ਓਨਾਂ ਲਾਇਓ ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ ਉਹ ਜਿਹੜਾ ਰੋਸਟਰ ਮਿਲ ਜੂਗਾ ਪਨੀਰੀ ਵੀਝ ਲੋ ਉਸ ਸਾਹਬ ਨਾਲ ਚੱਕੀ ਵੀ ਜਾਊਗੀ ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ ਕਿਹੜੀ ਕਿਹੜੇ ਇਲਾਕੇ ਚ ਜਿਹੜੀ ਫਸਲ ਹੈ ਬਹੁਤ ਪਲੈਨਿੰਗ ਨਾਲ ਚੱਲਦਾ ਜੀ ਮੈਂ ਮੈਂ ਨਹੀਂ ਹੁੰਦਾ ਕਿ ਨਹੀਂ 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 ਇਦਾਂ ਕਰ ਦੋ ਨੋ ਨੋ ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ 11 ਜੂਨ ਕਰਤੀ ਬਾਰਡਰ ਦੇ ਪਰਲੇ ਪਾਸੇ ਤਾਰ ਵਾਲਾ 11 ਜੂਨ ਹੈ ਠੀਕ ਹੈ ਨਾ ਬਿਜਲੀ ਮਿਲੂਗੀ ਪਿਛਲੀ ਵਾਰ ਆਪਾਂ ਨੂੰ 15 ਤੋਂ 18 ਆ ਜ਼ਿਲ੍ਹੇ ਲਾਉਣਗੇ 19 ਤੋਂ 22 ਆ ਜ਼ਿਲ੍ਹੇ ਲਾਉਣਗੇ ਉਦੋਂ ਕਾਰਨ ਕੀ ਸੀ ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਐਨੀ ਫਿਰ ਆਪਾਂ ਬਿਜਲੀ ਦੀ ਆਪਣੀ ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ ਚ ਉਹ ਚਲਾਈ ਉਹ ਚਲਾ ਕੇ ਕੋਲਾ ਆਮ ਕੀਤਾ ਫਿਰ ਥਰਮਲ ਪਲੈਂਟ ਖਰੀਦਿਆ ਹੁਣ 15 ਤਰੀਕ ਤੋਂ ਜਿੰਨੀ ਮਰਜੀ ਬਿਜਲੀ ਲੈ ਲਿਓ ਬਿਜਲੀ ਆਮ ਪਈ ਹੈ ਪੰਜਾਬ ਕੋਲੇ ਪੰਜਾਬ ਬਿਜਲੀ ਵੇਚ ਰਿਹਾ ਹੈ ਇਸ ਵਕਤ ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਹੈ ਸਾਸੀ ਕਾਲ ਸ਼ੈਰੀ ਨੇ ਦੱਸਿਆ ਜਿਵੇਂ ਬਿਜਲੀ ਆਉਂਦੀ ਵੀ ਦਿਨੇ ਹੈ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ ਸਾਰੇ ਦੁਨੀਆ ਦਫਤਰ ਦਿਨੇ ਲੱਗਦੇ ਆ ਉਹ ਜ਼ਿੰਮੇਦਾਰ ਦਾ ਦਫਤਰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਵੀ ਰਾਤ ਨੂੰ 2 ਵਜੇ ਲੈਟ ਆਉ ਜੀ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ ਹੁਣ ਬਿਜਲੀ ਦਾ ਜਦੋਂ ਮਰਜੀ ਬੈਠਨ ਦੱਬਿਓ ਤੁਹਾਡੇ ਕੋਲ ਮੋਟਰ ਚੱਲੂਗੀ ਨਾਲ ਖੇਤੀ ਵਾਲਾ ਪਾਣੀ ਵੀ ਆਊਗਾ ਦੂਜਾ ਜਿਹੜਾ ਨਹਿਰੀ ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ ਆਪਾਂ 98% ਤੇ ਪਹੁੰਚ ਗਏ 98% ਤੇ 21 ਜਦੋਂ ਆਪਾਂ ਸੌ ਚੱਕੀ ਸੀ ਉਦੋਂ 21 ਸੀ 98% ਤੇ ਪਹੁੰਚ ਗਏ ਵੀਰੋ ਜਿੱਦ ਤੇ 70 ਤੇ ਪਹੁੰਚ ਗਿਆ 6-7 ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ ਪਾਈਪਾਂ ਥੱਲੇ ਪਈ ਜਾਂਦੀਆਂ ਨੇ 70 ਤੇ ਪਹੁੰਚ ਗਏ 14 ਲੱਖ ਚੋਂ 6 ਲੱਖ ਟਿਊਬਲ ਪੰਜਾਬ ਦਾ ਬੰਦ ਹੋ ਜਾਊਗਾ ਕਿਉਂਕਿ ਨਹਿਰੀ ਪਾਣੀ ਆਇਆ ਹੋਊਗਾ ਫਿਰ ਮੋਟਰ ਚਲਾਉਣ ਦੀ ਲੋੜ ਨਹੀਂ ਉਹਦੇ ਨਾਲ ਜਿਹੜਾ 6-7000 ਕਰੋੜ ਬਚੂਗਾ ਉਹਦੇ ਚੋਂ ਸਿਰਫ 5200 ਤੋਂ 5500 ਦੀ ਗਰੰਟੀ ਐ ਜਿਹੜੀ ਮੈਂ ਆਪ ਗਰੰਟੀ ਦਿੱਤੀ ਸੀ ਮੈਂ ਮਾਵਾ ਭੈਣਾਂ ਨੂੰ ਜਿਹੜਾ 1000-1000 ਰੁਪਏ ਵਾਲੀ ਸਲਮਾਨ ਵਾਲੀ ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਏ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ ਪਾਣੀ ਤੇ ਬੱਸਾਂ ਕਿੱਥੇ ਚਲਾਣਾ ਸੜਕਾਂ ਲੀਆਂ ਚਲਾਣਾ ਉਹੀ ਬਹੁਤ ਹੈ ਪਾਣੀ ਤੇ ਬੱਸਾਂ ਚਲਾ ਦਾਂਗੇ ਮੰਗਲ ਕਰੇ ਤੇ ਰੈਲੀ ਕਰਾਂਗੇ ਗੱਲ ਐ ਕੋਈ ਬੰਦਿਆਂ ਵਾਲੀ ਯਾਰ ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲੋ ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ ਮੈਂ ਜਾਣਾ ਇੱਥੋਂ ਜਨ ਸਰ ਦਰਬਾਰ ਸਾਹਿਬ ਮੱਥਾ ਟੇਕਾਂਗੇ ਦਰਗਿਆਣਾ ਮੰਦਰ ਮੱਥਾ ਟੇਕਾਂਗੇ ਰੋਡ ਸ਼ੋਅ ਹੈ ਕੱਲ ਨੂੰ ਸਾਰੇ ਸੰਗਠਨ ਦੀ ਮੀਟਿੰਗ ਹੈ ਬੀਰੋ ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਤੁਸੀਂ ਤਾਂ ਦਰਿਆਵਾਂ ਦੇ ਇਲਾਕੇ ਵਾਲੇ ਲੋਕ ਹੋ ਤੁਹਾਨੂੰ ਤਾਂ ਵੱਧ ਪਤਾ ਹੈ ਸੋ ਵੀਰੋ ਇਹਨਾਂ ਦੇ ਮਗਰ ਨਾਲ ਲੱਗਿਓ ਮੈਨੂੰ ਇੱਕ ਬਹੁਤ ਵਧੀਆ ਕਿਸੇ ਨੇ ਗੱਲ ਦੱਸੀ ਮੈਨੂੰ ਕਹਿੰਦੇ ਭਾਈ ਜੀ ਤੁਹਾਡਾ ਜਿਹੜਾ ਪਿਆਰ ਹੈ ਲੋਕਾਂ ਚ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਮੈਂ ਕਿਹਾ ਜੋ ਤਾਂ ਫਿਰ ਜਦੋਂ ਪਿਆਰ ਹੀ ਜ਼ਿਆਦਾ ਹੋ ਜੇ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਮੈਂ ਕਿਹਾ ਕਿਵੇਂ ਕਹਿੰਦੇ ਵੀ ਇੱਕ ਸਾਧ ਸੀਗਾ ਸਾਧੂ ਮਹਾਤਮਾ ਸੀ ਉਹਦੇ ਕੋਲ ਇੱਕ ਘੋੜਾ ਸੀਗਾ ਜੀ ਬਹੁਤ ਰੇਅਰ ਅਸਟ ਆਫ ਰੇਅਰ ਨਸਲ ਦਾ ਉਹ ਨਸਲ ਹੀ ਖਤਮ ਹੋ ਗਈ ਸੀ ਪਰ ਉਹਦੇ ਕੋਲੇ ਹੈਗਾ ਸੀ ਘੋੜਾ ਬਸ਼ੇਰੀ ਉਹਦੇ ਕੋਲੇ ਸੀ ਉਹ ਜਦੋਂ ਘੋੜੀ ਬਣੀ ਉਹਨੇ ਬਸ਼ੇਰਾ ਦਿੱਤਾ ਚਿੱਟੇ ਰੰਗ ਦਾ ਐਸੀ ਨਸਲ ਦਾ ਘੋੜਾ ڈاکੂਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਘੋੜਾ ਹੈ ਸਾਧੂ ਕੋਲੇ ਹੁਣ ਇਹ ਦੇਖਿਓ ਤੁਸੀਂ ਕਿ ਜੇ ਮੈਂ ਤੁਹਾਡਾ ਦਿਲ ਤੋੜਤਾ ਕੋਈ ਮੈਂ ਰਿਸ਼ਮਤ ਲੈਂਦਾ ਜਾਂ ਕੋਈ ਹੋਰ ਕੋਈ ਮੇਰਾ ਮੈਂ ਫੜਿਆ ਗਿਆ ਜਾਂ ਇਦਾਂ ਫਿਰ ਕੀ ਹੋਊਗਾ ਉਹਨੇ ਬੰਦੇ ਨੇ ਮੈਨੂੰ ਗੱਲ ਸੁਣਾਈ ਕਹਿੰਦਾ ਜੀ ਉਹਨੇ ਡਾਕੂਆਂ ਨੇ ਕਿਹਾ ਡਾਕੂ ਦੇ ਸਰਦਾਰ ਨੇ ਕਹਿੰਦਾ ਯਾਰ ਸਾਧੂ ਮਹਾਤਮਾ ਬੰਦਾ ਛੱਡੋ ਪਰੇ ਖੂਨ ਖਰਾਬਾ ਕਾਨੂੰ ਕਰਨਾ ਹੈ ਡਾਕੂ ਭੇਜਤਾ ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਦਾ ਵੇਚਦਾ ਆਪਾਂ ਲੈ ਲੈਣੇ ਨੇ ਖਰੀਦ ਲੈਣੇ ਆ ਉਹ ਜਾ ਕੇ ਕਹਿੰਦਾ ਬਾਬਾ ਜੀ ਆਹ ਕੋੜਾ ਵੇਚਣਾ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ 20 ਲੱਖ ਦੇ ਦਿੰਨੇ ਆ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ ਚੱਲ ਬਾਬਾ ਜੀ ਐ ਕਰੋ ਫਿਰ 50 ਲੱਖ ਤੇ ਗੱਲ ਨਵੇੜੀਏ ਉਹ ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ ਤੂੰ ਮੁੱਲ ਕਿਉਂ ਪਾਈ ਜਾਨਾ ਜਦੋਂ ਮੈਂ ਵੇਚਣਾ ਹੀ ਨਹੀਂ ਕਹਿੰਦਾ ਡਾਕੂ ਬਗੇਲ ਸਿੰਘ ਵੱਲੋਂ ਆਏ ਆ ਚੱਲ ਕਰੋੜ ਤੇ ਗੱਲ ਨਵੇੜ ਉਹ ਕਹਿੰਦਾ ਯਾਰ ਜਦੋਂ ਮੈਂ ਜਿਹਦੇ ਵੱਲੋਂ ਮਰਜੀ ਆਇਆ ਮੈਂ ਜਦੋਂ ਵੇਚਣਾ ਹੀ ਨਹੀਂ ਘੋੜਾ ਕਹਾਂ ਚੱਲ 2 ਕਰੋੜ ਤੇ ਗੱਲ ਕਰੀਏ ਫਾਈਨਲ ਫਿਰ ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ ਉਹ ਚਲਾ ਗਿਆ ਜੀ ਵਾਪਸ ਜਾ ਕੇ ਡਾਕੂ ਨੂੰ ਦੱਸਤਾ ਕਹਿੰਦਾ ਉਹ ਨਹੀਂ ਵੇਚਦਾ ਜੀ ਬਾੜਾ ਜਿੱਦੀ ਸਾਧ ਹੈ ਕਹਾਂ ਚੱਲ ਠੀਕ ਹੈ ਕੋਈ ਨਹੀਂ ਪੰਜ ਸੱਤ ਦਿਨਾਂ ਬਾਅਦ ਕਿਤੇ ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ ਉਹ ਘੋੜੇ ਤੇ ਚੜ ਕੇ ਸ਼ਹਿਰ ਜਾ ਰਿਹਾ ਸੀ ਰਸਤੇ 'ਚ ਇੱਕ ਬਜ਼ੁਰਗ ਅੰਨਾ ਅੰਨਾ ਬਜ਼ੁਰਗ ਉਮਰ 70 ਦੇ ਨੇੜੇ ਕੁੱਬਾ ਤੇ ਤੁਰਿਆ ਜਾਵੇ ਉਹ ਕਹਿੰਦਾ ਜੀ ਮੈਂ ਅੰਨਾ ਅੱਖਾਂ ਤੋਂ ਬਿਮਾਰ ਆ ਮੈਂ ਪਰ ਮੈਨੂੰ ਕੰਨਾਂ ਤੋਂ ਸੁਣਦਾ ਮੈਨੂੰ ਲੱਗਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਮੈਨੂੰ ਘੋੜੇ ਦੀਆਂ ਪੌੜਾਂ ਦੀ ਆਵਾਜ਼ ਆ ਰਹੀ ਹੈ ਵੀ ਜੇ ਮੈਨੂੰ ਜਾਂਦਾ ਜਾਂਦਾ ਲੈ ਜੇ ਤਾਂ ਮੈਂ ਬਚ ਸਕਦਾ ਜੀ ਹਸਤਲ ਪਹੁੰਚ ਗਿਆ ਟਾਈਮ ਤੇ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਪਹੁੰਚੂਗਾ ਮੈਂ ਰਾਤ ਹੀ ਮਰ ਜੂਗਾ ਉਹ ਸਾਧੂ ਬੰਦਾ ਸੀ ਮਨੁੱਖਤਾ ਦੇ ਸੇਵਾਦਾਰ ਹੁੰਦੇ ਆ ਸਾਧੂ ਲੋਕ ਉਹ ਉਤਰਿਆ ਕਹਿੰਦਾ ਕੋਈ ਨਹੀਂ ਬਾਬਾ ਜੀ ਮੈਂ ਬਿਠਾਉਣਾ ਤੁਹਾਨੂੰ ਤੁਸੀਂ ਬੈਠੋ ਫਿਰ ਮੈਂ ਮਗਰ ਬਹਿ ਜਾऊंगा ਤੁਹਾਡੇ ਉਹ ਬੈਠਿਆ ਉਹਨੇ ਬੈਠਣ ਸਾਰ ਮਾਰੀ ਅੱਡੀ ਘੋੜੇ ਦੇ ਘੋੜਾ 100 ਕਿਲੋਮੀਟਰ ਦੀ ਸਪੀਡ ਤੇ ਗਿਆ ਉਹ ਥੋੜੀ ਜਿਹੀ ਦੂਰ ਜਾ ਕੇ ਘੋੜੇ ਦਾ ਮੂੰਹ ਇਧਰ ਕਰਕੇ ਕਹਿੰਦਾ ਗੱਲ ਸੁਣ ਓਏ ਸਾਧਾ ਤੈਨੂੰ ਕਿਹਾ ਨਹੀਂ ਸੀ ਵੀ 2 ਕਰੋੜ ਲੈ ਲੈ ਕੋਈ ਬਿਮਾਰ ਮੂਰ ਨਹੀਂ ਹੈਗਾ ਮੈਂ ਕੋਈ ਅੰਨਾ ਉਹਨਾ ਨਹੀਂ ਹੈਗਾ ਮੈਂ ਕੋਈ ਮੇਰੇ ਕੋਬ ਨਹੀਂ ਪੈਂਦਾ ਉਸੇ ਭਗੇਲ ਸਿੰਘ ਦੇ ਡਾਕੂ ਆ ਤੂੰ ਲੈ ਨਹੀਂ ਪੈਸੇ ਹੁਣ ਤੈਨੂੰ ਘੋੜਾ ਵੀ ਨਹੀਂ ਮਿਲਣਾ ਪੈਸੇ ਵੀ ਨਹੀਂ ਮਿਲਣੇ ਉਸ ਸਾਧੂ ਕਹਿੰਦਾ ਦੇਖੋ ਗੱਲ ਲੈ ਆ ਜੀ ਘੋੜਾ ਤਾਂ ਹੁਣ ਹੋ ਗਿਆ ਤੁਹਾਡਾ ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ ਚੁੱਧੀਆਂ ਬਾਗਾਂ ਨੇ ਘੋੜਾ ਤਾਂ ਤੁਹਾਡਾ ਹੋ ਗਿਆ ਪਰ ਮੇਰੀ ਇੱਕ ਬੇਨਤੀ ਹੱਥ ਮੰਨ ਕੇ ਕਹਿੰਦੇ ਕੀ ਕਹਾਂ ਤੁਸੀਂ ਇਹ ਸਾਰੀ ਕਹਾਣੀ ਲੋਕਾਂ ਨੂੰ ਦੱਸਿਓ ਨਾ ਵੀ ਘੋੜਾ ਤੁਸੀਂ ਮੈਥੋਂ ਕਿਵੇਂ ਖੋਇਆ ਉਹ ਕਹਿੰਦੇ ਵੀ ਇਹਦੇ ਨਾਲ ਕੀ ਫਰਕ ਪੈਂਦਾ ਵੀ ਜੇ ਅਸੀਂ ਸਾਰੀ ਕਹਾਣੀ ਦੱਸੀਏ ਨਾ ਇਹਦੇ ਨਾਲ ਕੀ ਫਰਕ ਪੈਂਦਾ ਉਹ ਹੱਸ ਪਿਆ ਡਾਕੂ ਤਾਂ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ ਕਹਿੰਦਾ ਜੇ ਤੁਸੀਂ ਦੱਸਤਾ ਕਿ ਅਸੀਂ ਐਂ ਘੋੜਾ ਖੋਇਆ ਕਹਿੰਦਾ ਫਿਰ ਭਵਿੱਖ ਦੇ ਵਿੱਚ ਫਿਊਚਰ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ ਬਜ਼ੁਰਗਾਂ ਤੇ ਅੰਨਿਆਂ ਤੇ ਕੁੱਬਿਆਂ ਤੇ ਬਜ਼ੁਰਗਾਂ ਤੇ ਕਹਿੰਦਾ ਯਕੀਨ ਕਰਨਾ ਉਹ ਹਟ ਜਾਣਗੇ ਵੀ ਇਹ ਤਾਂ ਉਹੀ ਹੋਣਾ ਡਾਕੂ ਨਾ ਹੋਵੇ ਕਿਤੇ ਸੋ ਵੀਰੋ ਜਿੱਦੇ ਕਿਤੇ ਮੇਰੇ ਤੇ ਕੋਈ ਇਦਾਂ ਨਾ ਲੱਗ ਗਿਆ ਲ ਜਾ ਤੂੰ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਭਰੇ ਯਾਰ ਭਗਵਾਨ ਤਮਾਨ ਵੀ ਇੰਨਾ ਕਮਾਚੀ ਪੈ ਗਿਆ ਪੇ ਛੱਡੋ ਸੋ ਮੇਰੀ ਜਿਵੇਂ ਬਿਵਾਰੀ ਬਹੁਤ ਵੱਧ ਗਈ ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬੱਸ ਚ ਹਿੱਸਾ ਪਾਉਣਾ ਹੈ ਨਾ ਮੈਂ ਕਿਸੇ ਖਾੜ ਦੇ ਹਿੱਸਾ ਪਾਉਣਾ ਹੈ ਨਾ ਮੈਂ ਕਿਸੇ ਸ਼ਰਾਬ ਦੇ ਠੇਕੇ ਚ ਹਿੱਸਾ ਪਾਉਣਾ ਹੈ ਨਾ ਮੈਂ ਘੇਟਾ ਵਿੱਚ ਸਾ ਪਾਉਣਾ ਹੈ ਹਿੱਸਾ ਤਾਂ ਮੈਂ ਪਾਉਣਾ ਹੈ ਪਰ ਮੈਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ ਚ ਹਿੱਸਾ ਪਾਉਣਾ ਹੈ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਤਾਂ ਕਰਕੇ ਤੁਹਾਡੇ ਕੋਲੇ ਆਇਆ ਇਨ੍ਹਾਂ ਤੋਂ ਬਚੋ ਇਨ੍ਹਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ ਪਤਾ ਨਹੀਂ ਤਾਂ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ ਆ ਜਾਣਗੇ ਉਹ ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਇੱਕ ਦਿਨ ਇੱਕ ਚੋਰੀ ਹੋ ਗਈ ਦੂਜੇ ਦਿਨ ਦੋ ਚੋਰੀ ਹੋ ਗਈਆਂ ਤੀਜੇ ਦਿਨ ਮੱਝ ਚੋਰੀ ਹੋ ਗਈ ਸਾਧੂ ਮਹਾਂਤਮਾ ਕੋਲੇ ਗਏ ਉਹ ਪਿੰਡ 'ਚ ਰਹਿੰਦਾ ਸੀ ਕਹਿੰਦੇ ਜੀ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਕੀ ਕਰੀਏ ਉਹ ਕਹਿੰਦਾ ਕੁਛ ਨਹੀਂ ਹੁੰਦਾ ਚੋਰ ਬੜਾ ਆਸਾਨੀ ਨਾਲ ਫੜਿਆ ਜਾਊ ਇੱਕ ਚਾਦਰ ਤਾਣ ਲਿਓ ਉਹਦੇ ਚਾਰੇ ਕੰਨੇ ਇੱਕ ਜਣਾ ਫੜ ਕੇ ਖੜ ਜਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ ਜਦੋਂ ਮੱਝਾਂ ਚੋਰੀ ਕਰਨ ਵਾਲੇ ਥੱਲੋਂ ਦੀ ਲੰਗੇ ਨਾ ਦਿਨਾਂ ਦੌਰਾ ਪੈ ਜੂ ਮਰ ਜਾਣਗੇ ਪਿੰਡ ਦੇ ਸਪੀਕਰ 'ਚ ਬੋਲਤਾ ਕਿ ਆਓ ਭਾਈ ਲੰਘੋ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ ਚਾਰ ਜਾਨੇ ਚਾਰੇ ਕੰਨੀਆਂ ਫੜ ਕੇ ਖੜ ਗਏ ਲੰਘਣ ਲੱਗੇ ਬੰਦੇ ਲੰਘੇ ਬੁਣੀਆਂ ਲੰਘੀਆਂ ਬੱਚੇ ਲੰਘੇ ਕੋਈ ਨਹੀਂ ਮਰਿਆ ਜੀ ਕਾਰਨ ਪਤਾ ਕੀ ਸੀ ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹਦਾ ਚਾਦਰ ਫੜੀ ਖੜੀ ਸੀ ਮਰੇ ਕੌਣ ਆਪਾਂ ਹੁਣ ਤੱਕ ਇਹੀ ਕਰਦੇ ਰਹੇ ਆਂ ਆਪਾਂ ਇੱਕ ਦੂਜੇ ਤੇ ਸ਼ੱਕ ਕਰੇ ਜਾਣਾਂ ਉਹ ਚੋਰਾਂ ਨੂੰ ਚਾਦਰ ਫੜਾ ਰੱਖਿਆ ਯਾਰ ਉਹ ਚਾਦਰ ਕਿਤੇ ਇਮਾਨਦਾਰ ਬੰਦਿਆਂ ਨੂੰ ਫੜਾਓ ਦੇਸ਼ ਦੀ ਇਮਾਨਦਾਰ ਬੰਦਿਆਂ ਨੇ ਜੋ ਚਾਦਰ ਫੜੀ ਫਿਰ ਥੋਡੀਆਂ ਚੋਰੀਆਂ ਹੋਣੋਂ हट ਗਿਆ ਫਿਰ ਥੋਡੀਆਂ ਚੋਰੀਆਂ ਤੁਹਾਡੇ ਘਰਾਂ ਚੋਂ ਤੁਹਾਡੀਆਂ ਨੇਕ ਕਮਾਈਆਂ ਚੋਂ ਚੋਰੀਆਂ ਹੋਣੋਂ ਫੇਰ ਹਟਣ ਗਿਆ ਸੋ ਆ ਜਿਹੜਾ ਪਿਆਰ ਹੈ ਕਿਤੇ ਮਿਲਦਾ ਆ ਪਿਆਰ ਜਿਹੜਾ ਆ ਆ ਬਜ਼ੁਰਗ ਲਾਰੇ ਨੇ ਨਾਰੇ ਜੋਸ਼ ਨਾਲ ਆ ਮੇਰੇ ਹਜੇ ਵੀ ਮੇ ਤਾਂ ਇਥੋਂ ਫੁੱਲ ਹੀ ਥਾਉਂਦੇ ਆ ਹੈ ਨਾ ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਨੇ ਹੋ ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪੋਲੋਸਦੇ ਨੇ ਮੈਂ ਤਾਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਆ ਪਿਆਰ ਹੈ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਪਾਸੇ ਤਾਂ ਆ ਪਿਆਰ ਹੈ ਦੂਜੇ ਪਾਸੇ ਕਾਲੀ ਕਾਂਗਰਸੀ ਆ ਬੀਜੇਪੀ ਵਾਲੇ ਨੇ ਇਹਨਾਂ ਨੇ ਇੱਕ ਵਾਰੀ ਹੱਥ ਮਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਕਦੀ ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ ਸੋ ਇਹਨਾਂ ਤੇ ਯਕੀਨ ਨਾ ਕਰਿਓ ਇਹ ਤਾਂ ਆਪਣੇ ਆਪ ਨੂੰ ਰਜਵਾੜੇ ਸਮਝਦੇ ਨੇ ਇਹ ਸਮਝਦੇ ਨੇ ਸ਼ਾਇਦ ਸਾਡੇ ਤੋਂ ਥੱਲੇ ਧਰਤੀ ਸਾਰੀ ਸਾਡੇ ਤੋਂ ਥੱਲੇ ਵੱਸਦੀ ਹੈ ਅਸੀਂ ਧਰਤੀ ਦੇ ਉੱਤੇ ਵੱਸਦੇ ਹਾਂ ਪਰ ਲੋਕਤੰਤਰ ਹੈ ਇਹ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਉਣ ਬੰਦਾ ਫਰਸ਼ ਤੇ ਵੱਡੇ ਵੱਡੇ ਲਾਲੇ ਸੋ ਮੈਂ ਤੁਹਾਡਾ ਇਸ ਗੱਲੋਂ ਇੱਜ਼ਤ ਮਾਨ ਬਹੁਤ ਮੇਰੇ ਦਿਲ ਚ ਬਧਿਆ ਕਿ ਤੁਸੀਂ ਇੰਨਾ ਪਿਆਰ ਸਤਿਕਾਰ ਇੰਨੇ ਕਾਫ ਗਰਮੀ ਦੇ باوجود ਬੈਠੇ ਹੋ ਤੇ ਹੁਣੇ ਤੁਸੀਂ ਦੇਖ ਲਓਗੇ ਟੀਵੀ ਤੇ ਤੁਹਾਡੇ ਮੋਬਾਈਲਾਂ ਤੇ ਆ ਜਾਊਗਾ ਜਾ ਕੇ ਦਰਬਾਰ ਸਾਹਿਬ ਮੱਥਾ ਟੇਕੂਗਾ ਸਾਰੇ ਪੰਜਾਬ ਦੀ ਅਰਦਾਸ ਕਰੂੰਗਾ हे ਪ੍ਰਮਾਤਮਾ ਪੰਜਾਬ ਨੂੰ ਸੂਲੀ ਤੇ ਜਿਹੜਾ ਟੰਗਿਆ ਇਹਨਾਂ ਨੇ ਲੀਡਰਾਂ ਨੇ ਉਹਨਾਂ ਤੋਂ ਖੜਾ ਛੜਾ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਾ ਦੋਨੇ ਹੱਥ ਉਪਰ ਚਾਕੇ ਦੋ ਨਾਰੇ ਲਾ ਦੇ ਇਨਕਲਾਬ ਜੈ ਜੰਗ ਇਨਕਲਾਬ ਜੈ ਜੰਗ ਬੋਲੇ ਸੋਨਹਿਰ ਹੌਲੀ ਜਾਇਓ ਰਾਮਨਾ ਜਾਇਓ ਬੱਚੇ ਵੀ ਨੇ ਬਜ਼ੁਰਗ ਵੀ ਨੇ ਮਾਮਾ ਪੈਣਾ ਵੀ ਨੇ ਤੁਹਾਡੀ ਬਹੁਤ ਲੋੜ ਹੈ ਜਦੋਂ ਕਹੋਗੇ ਦੁਬਾਰਾ ਹਾਜ਼ਰ ਹੋ ਜਾਊਂਗਾ ਜਦਦੇ ਕਹੋਗੇ ਦੁਬਾਰਾ ਆ ਜਾਊਂਗਾ ਸੋ ਕੋਈ ਜੇ ਕਿਸੇ ਨੇ ਕੋਈ ਮੰਗ ਪੱਤਰ ਜਾਂ ਕੋਈ ਸੁਝਾਅ ਦੇਣਾ ਇਦਲੇ ਪਾਸੇ ਆਜਿਓ ਉਹਦੇ ਉੱਤੇ ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਅਸੀਂ ਫਿਰ ਜੇ ਕੋਈ ਬਾਦਖਾਟ ਹੋਈ ਕੋਈ ਕਾਗਜ਼ਾਂ ਦੀ ਅਸੀਂ ਉਹ ਫਿਰ ਮੰਗਵਾ ਲਾਂਗੇ ਤੁਹਾਡੇ ਤੋਂ ਕਿਉਂਕਿ ਮੈਂ ਇਸੇ ਕੰਮ ਹੀ ਆਇਆ ਮੈਂ ਕਹਿਣਾ ਜਿਹਨੇ ਮਿਲਣਾ ਚਾਹੁੰਦਾ ਕੋਈ ਮੈਨੂੰ ਮਿਲੇ ਕੋਈ ਗੱਲ ਨਹੀਂ ਆਪਾਂ ਮਿਲਣ ਵਾਸਤੇ ਬਣਿਆ ਜੀ ਆਪਾਂ ਉਹਨਾਂ ਵਾਂਗੂ ਤਾਂ ਕਰਦੇ ਨਹੀਂ ਸੋ ਜਿਹੜਾ ਵੀ ਮੰਗ ਪੱਤਰ ਹੈ ਉੱਤੇ ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਫੋਨ ਤੁਹਾਨੂੰ ਆ ਜਾਊਗਾ ਕੱਲ ਨੂੰ ਜਾਂ ਪਰਸੋਂ ਫੋਨ ਆ ਜਾਊਗਾ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਸੀਂ ਪਿਆਰ ਸਤਿਕਾਰ ਦਿੱਤਾ ਜਿਉਂਦੇ ਵਾਸਤੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ